ਜਿਹੜੇ ਘਰ ਵਿੱਚ ਸਿੱਧੂ ਮੂਸੇਵਾਲੇ ਨੇ ਲਿਆ ਸੀ ਜਨਮ, ਉਸ ਘਰ ਦੇ ਵਿੱਚ ਇੱਕ ਵਾਰ ਫੇਰ ਤੋਂ ਬੰਨੇ ਗਏ ਹੁਣੇ-ਹੁਣੇ ਨਿੰਮ। ਤੁਸੀਂ ਦੇਖ ਰਹੇ ਹੋ ਪਰਿਵਾਰ ਦੇ ਲੋਕ ਅਤੇ ਪਿੰਡ ਦੇ ਲੋਕ ਸਿੱਧੂ ਦੇ ਪੁਰਾਣੇ ਘਰ ਵਿੱਚ ਨਿੰਮ ਬੰਨ੍ਹ ਰਹੇ ਨੇ, ਕਿਉਂਕਿ ਘਰ ਦੇ ਵਿੱਚ ਖੁਸ਼ੀ ਆਈ ਹੈ, ਇਸੇ ਕਰਕੇ ਖੁਸ਼ੀ ਦਾ ਮਾਹੌਲ ਹੈ। ਇਹ ਉਹੀ ਘਰ ਹੈ ਜਿਹੜਾ ਕਦੇ ਲੋਕਾਂ ਦੇ ਨਾਲ ਭਰਿਆ ਰਹਿੰਦਾ ਸੀ, ਪਰ ਜਦੋਂ ਦਾ ਬਾਈ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਿਆ, ਇਹ ਘਰ ਬਿਲਕੁਲ ਸੁੰਨਸਾਨ ਰਹਿਣ ਲੱਗਾ ਸੀ ਅਤੇ ਇਸ ਘਰ ਨੂੰ ਤਾਲਾ ਵੱਜਿਆ ਹੋਇਆ ਸੀ। ਅਤੇ ਜਿਹੜੇ ਵੀ ਸਿੱਧੂ ਦੇ ਫੈਨ ਹਵੇਲੀ ਵਿੱਚ ਆਉਂਦੇ ਸੀ, ਉਹ ਇੱਕ ਵਾਰ ਸਿੱਧੂ ਦੇ ਪੁਰਾਣੇ ਘਰ ਜ਼ਰੂਰ ਗੇੜਾ ਮਾਰ ਕੇ ਜਾਂਦੇ ਸੀ, ਪਰ ਉਹਨਾਂ ਦਾ ਦਿਲ ਬਹੁਤ ਦੁਖਦਾ ਸੀ, ਕਿਉਂਕਿ ਇਸ ਘਰ ਨੂੰ ਆਮ ਤੌਰ ਤੇ ਆਪਾਂ ਨੇ ਦੇਖਿਆ ਕਿ ਜਿੰਦਰਾ ਹੀ ਲੱਗਿਆ ਹੁੰਦਾ ਹੈ ਅਤੇ ਲੋਕ ਕੰਧਾਂ ਉੱਪਰ ਦੀ ਕਈ ਵਾਰ ਦੇਖਿਆ ਕਰਦੇ ਸੀ ਅਤੇ ਸੋਚਦੇ ਸੀ ਕਿ ਕਦੇ ਬਾਈ ਸਿੱਧੂ ਮੂਸੇਵਾਲੇ ਨਾਲ ਇੱਥੇ ਕਿੰਨੀ ਭੀੜ ਜਮ੍ਹਾਂ ਹੋਇਆ ਕਰਦੀ ਸੀ। ਪਰ ਸਮੇਂ-ਸਮੇਂ ਦੀ ਗੱਲ ਹੁੰਦੀ ਹੈ, ਕਹਿੰਦੇ ਨੇ ਕਿ ਅਗਰ ਚੰਗਾ ਸਮਾਂ ਨਹੀਂ ਰਹਿੰਦਾ ਤਾਂ ਰਹਿੰਦਾ ਮਾੜਾ ਸਮਾਂ ਵੀ ਨਹੀਂ, ਅਤੇ ਉਸੇ ਤਰ੍ਹਾਂ ਹੋਇਆ। ਇੱਕ ਵਾਰ ਹੁਣ ਫੇਰ ਤੋਂ ਪਰਿਵਾਰ ਨੂੰ ਖੁਸ਼ੀ ਮਿਲੀ ਹੈ, ਇਸੇ ਕਰਕੇ ਅੱਜ ਹਵੇਲੀ ਦੇ ਬਾਹਰ ਨਿੰਮ ਬੰਨੇ ਗਏ ਅਤੇ ਸਿੱਧੂ ਦੀ ਸਮਾਧ ਦੇ ਉੱਪਰ ਨਿੰਮ ਬੰਨੇ ਗਏ ਅਤੇ ਉਸ ਤੋਂ ਬਾਅਦ ਸਿੱਧੂ ਦੇ ਪੁਰਾਣੇ ਘਰ ਆ ਕੇ ਲੱਡੂ ਵੰਡੇ ਗਏ ਅਤੇ ਨਿੰਮ ਬੰਨੇ ਗਏ। ਤੁਹਾਨੂੰ ਪਤਾ ਹੈ ਜਦੋਂ ਘਰ ਦੇ ਵਿੱਚ ਪੁੱਤਰ ਪੈਦਾ ਹੁੰਦਾ ਹੈ ਤਾਂ 12 ਦੇ ਅੱਗੇ ਨਿੰਮ ਬੰਨੇ ਜਾਂਦੇ ਹਨ। ਉਸੇ ਤਰ੍ਹਾਂ ਮੂਸੇ ਦੇ ਵਿੱਚ ਵੀ ਅੱਜ ਹੋਇਆ, ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਨਿੰਮ ਬੰਨੇ ਗਏ। ਤਾਂ ਦੋਸਤੋ, ਇੱਥੇ ਪਰਿਵਾਰਕ ਮੈਂਬਰਾਂ ਦੇ ਨਾਲ ਹੋਈ ਗੱਲਬਾਤ ਸੁਣਾ ਦਿੰਦੇ ਹਾਂ ਕਿ ਆਖਰ ਕਿਸ ਤਰੀਕੇ ਦੇ ਨਾਲ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਰਣਜੀਤ ਜੀ, ਅੱਜ ਨਿੰਮ ਵੀ ਬੰਨਤੇ, ਪੁਰਾਣੇ ਘਰੇ ਫਿਰਦੇ ਆ ਤੇ ਸਾਰੇ ਪਾਸੇ ਨਿੰਮ ਬੰਨਤਾ, ਅੱਜ ਪੂਰੇ ਪਿੰਡ 'ਚ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਜੋ ਕੋਈ ਆਪਣਾ ਇਹ ਹੈਗਾ ਰਿਵਾਜ, ਆਪਾਂ ਨਿੰਮ ਮੰਨਿਆ ਵੀਰ ਦਾ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਮਹਾਰਾਜ ਨੇ ਦੁਬਾਰੇ ਖੁਸ਼ੀਆਂ ਲਿਆਤੀ ਦੇ ਵਿੱਚ, ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ।
ਤੁਸੀਂ ਮਿਲੇ ਛੋਟੇ ਸਿੱਧੂ ਨੂੰ, ਦੇਖਿਆ ਕਿਵੇਂ ਲੱਗਿਆ?
ਹਾਂ ਵੀਰੇ, ਫੋਟੋਆਂ ਵੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਵੀਰ ਦੀਆਂ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰਾ।
ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਨਹੀਂ ਵੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।
ਪਾਲੀ, ਨਿੰਮ ਬੰਨਿਆ ਯਾਦਗਾਰ ਤੇ ਵੀ ਤੇ ਘਰੇ ਵੀ, ਹਵੇਲੀ 'ਚ ਵੀ ਤੇ ਪੁਰਾਣੇ ਘਰੇ ਆਏ ਹੋ, ਕਿਵੇਂ ਲੱਗ ਰਿਹਾ ਹੈ, ਕੀ ਕਹਿਣਾ ਚਾਹੋਗੇ?
ਲੱਗਣਾ ਤਾਂ ਕੀ ਹੈ ਬਈ, ਖੁਸ਼ੀ ਹੈ। ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਹੁੰਦੀ ਹੈ ਘਰੇ ਅਸੀਂ ਨਿੰਮ ਬੰਨ੍ਹਦੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਘਰੇ ਵੀ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਹੈ।
ਅੱਛਾ ਪਾਲੀ, ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਆ, ਲੱਡੂ ਵੀ ਵੰਡਤੇ, ਸਿੱਧੂ ਦੀ ਵਾਪਸੀ ਹੋਈ ਹੈ, ਜਵਾਬ ਕੀ ਦੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ?
ਉਸ ਪਰ ਨਹੀਂ, ਉਹ ਤਾਂ ਭੁੱਲ ਜਾਣ ਵੀ, ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਤੇ ਬਾਈ ਆਇਆ ਦੁਬਾਰੇ, ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਖੁਸ਼ੀਆਂ ਵਾਪਸ ਲੈ ਕੇ ਆਂਦੀਆਂ ਤੇ ਪੁਰਾਣੇ ਘਰੇ, ਤੇ ਅਸੀਂ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਦਿਨ ਦੀ ਜੀ।
ਹੈਲੋ ਬਾਈ। ਹਾਂ ਬਾਈ, ਹੈ ਬਾਈ ਜੀ, ਉਹ ਮੈਂ ਦੂਜੇ ਤੇ ਆਇਆ ਹੋਊਗਾ ਨਾ ਮੇਰਾ।
ਬਾਹਲੀ ਖੁਸ਼ੀ, ਬਹੁਤ ਖੁਸ਼ੀ ਹੈ ਸਿੱਧੂ ਮੂਸੇ ਵਾਲਾ, ਬਾਹਲੀ ਖੁਸ਼ੀ ਅੱਜ।
ਸਿੱਧੂ ਆ ਗਿਆ ਮੁੜ ਕੇ ਹੈ। ਅੱਜ ਨਿੰਮ ਵੀ ਬਣਤਾ, ਲੱਡੂ ਵੀ ਵੰਡਤਾ ਤੇ ਸਿੱਧੂ ਦੀ ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ, ਕਿਵੇਂ ਲੱਗਦਾ?
ਨਿੰਮ ਵੀ ਵੰਡਤੇ, ਲੱਡੂ ਵੰਡਤੇ, ਸਾਰਾ ਕੁਝ। ਹਾਂ, ਨਾ ਜੀ, ਦੇਖਿਆ ਤਾਂ ਹੈ ਨਹੀਂ, ਜਮਾ ਉਸੇ ਵਾਂਗੂ ਲੱਗਦਾ, ਉਹੀ ਵਾਂਗੂ ਲੱਗਦਾ ਜਮਾ ਵੀ ਉਹੀ ਹੈ।
ਫੋਟੋਆਂ ਦੇਖੀਆਂ ਹੈ?